ਅਸੀਂ ਉਹ ਬੱਟ ਦੇ ਵਿੱਚ ਦੀ ਯਾਰ ਦੇ ਵਿਚਾਲੇ ਜੀ ਸਾਡੇ ਮੂਹਰ ਦੀ ਲੰਘਿਆ ਤੇਂਦੂਆ ਜੀ।
ਹੂੰ ਹੂੰ
ਸਾਨੂੰ ਇੱਕੋ ਲਖਤ ਸ਼ੱਕ ਪਈ ਵੀ ਜਿਵੇਂ ਕੁੱਤਾ ਲੰਘਿਆ ਸੀ, ਤੇ ਗੌਰ ਨਾਲ ਦੇਖਿਆ ਤੇਂਦੂਆ ਲੰਘਿਆ ਜੀ, ਲੰਬੀ ਪੂੰਛ ਤੇ ਉਹਦੀ। ਅਸੀਂ ਆ ਕੁੱਤੀ ਦੇਖੀ ਗੈਲ ਜੀ, ਕੁੱਤੀ ਦੇਖ ਕੇ ਉਹਦੇ ਗੈਲ ਭੱਜ ਲਈ।
ਹੂੰ
ਅਸੀਂ ਇੱਧਰੋਂ ਆ ਕੇ ਉੱਥੋਂ ਸੋਟੀ ਚੱਕਣ ਲੱਗੇ, ਉਰੇ ਆ ਕੇ ਤੇ ਹਾੜ ਮਾਰੀ ਉਹਨੇ ਆ ਗੰਨੇ ਦੇ ਵਿੱਚ ਹੀ, ਵੀ ਸਾਨੂੰ ਕਿਵੇਂ ਡਰਾਇਆ ਹੁੰਦਾ, ਕੁੱਤੇ ਤੋਂ ਡਰਾਇਆ ਹੁੰਦਾ।
ਹੂੰ ਹੂੰ
ਬੇਟਾ ਕਹਿਣ ਲੱਗਾ ਵੀ ਚੱਲ ਤੈਨੂੰ ਚਾਹ ਪਿਲਾ ਕੇ ਲਿਆਉਂਦੇ ਆ।
ਹੂੰ
ਜਦੋਂ ਉਹ ਸਾਹਮਣੇ ਸਾਡੀ ਮੋਟਰ ਆ, ਉੱਥੋਂ ਇਹ ਆਇਆ, ਇਸ ਖੱਤੇ ਦੇ ਵਿੱਚ ਜਦੋਂ ਵੜਿਆ, ਉਧਰ ਉਹ ਤੇਂਦੂਏ ਦਾ ਔਰ ਇਹਦਾ ਆਪਸ ਵਿੱਚ ਟੱਕਰ ਹੋਈ।
ਹੂੰ
ਉਹ ਇਹ ਤੋਂ ਦੇਖ ਕੇ ਡਰ ਗਿਆ, ਇਹ ਉਹਨੂੰ ਦੇਖ ਕੇ ਡਰ ਗਿਆ।
ਹੂੰ
ਉਹਨੇ ਫਿਰ ਇੱਥੇ ਆ ਕੇ ਦਹਾੜ ਮਾਰੀ ਪੂਰੀ।
ਹੂੰ
ਜਦੋਂ ਦਹਾੜ ਮਾਰੀ, ਫਿਰ ਇਹਨੂੰ ਪਤਾ ਲੱਗਿਆ ਵੀ ਇਹ ਤਾਂ ਚਿੱਤਾ ਜਾਂ ਕੋਈ ਹੋਰ ਜਾਨਵਰ ਦੀ ਦਹਾੜ ਆ।
ਹੂੰ
ਫਿਰ ਇੱਕ ਮਿੰਟ 'ਚ ਭੱਜ ਕੇ ਚਵਾਰੇ ਚੜ੍ਹ ਗਿਆ ਉੱਥੋਂ।
ਹੂੰ ਹੂੰ
ਜਦੋਂ ਮੈਂ ਉਰੇ ਆਇਆ, ਇਹ ਮੈਂ ਇਸੇ ਜਗ੍ਹਾ ਆਇਆ, ਇਹ ਉੱਪਰ ਖੜੇ ਮੈਨੂੰ ਹਾਕਾਂ ਮਾਰ ਰਹੇ ਸੀ।
ਹੂੰ
ਕਹਿੰਦਾ ਪਾਪੇ ਇੱਧਰ ਨਾ ਜਾ, ਕਹਿੰਦਾ ਇੱਧਰ ਕਦੇ ਚਿੱਤਾ, ਕਹਿੰਦਾ ਕਦੇ ਕਦੇ ਸ਼ੇਰ, ਕਹਿੰਦਾ ਇੱਥੇ ਖਤਰਨਾਕ ਜਾਨਵਰ ਆ।
ਹੂੰ
ਕਹਿੰਦਾ ਵੀ ਮੈਂ ਭੱਜ ਕੇ ਚਵਾਰੇ ਚੜ੍ਹਿਆ, ਤੂੰ ਨਾ ਜਾ।
ਅਸੀਂ ਖੜੇ ਹਾਂ ਸੰਗਰੂਰ ਜ਼ਿਲ੍ਹੇ ਦੀ ਹੱਦ ਤੇ, ਕਹਿ ਸਕਦੇ ਹਾਂ ਕਿ ਲਖੇਵਾਲ ਪਿੰਡ, ਜਿੱਥੇ ਦੀ ਨਰਿੰਦਰ ਕੌਰ ਭਰਾਜ ਐਮ ਐਲ ਏ ਆ ਮੌਜੂਦਾ। ਉਸ ਪਿੰਡ ਦੇ ਵਿੱਚ ਰਾਤ ਕਹਿ ਸਕਦੇ ਹਾਂ ਕੱਲ ਸ਼ਾਮੀ ਪੌਣੇ ਕੁ ਪੰਜ ਵਜੇ ਇੱਕ ਤੇਂਦੂਆ ਦੇਖਿਆ ਗਿਆ। ਉਹਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਪੈੜਾਂ ਦੀਆਂ। ਇਹ ਜਿਹੜੀ ਪੈੜ ਹੈ, ਤੁਸੀਂ ਦੇਖੋ ਕਿ ਤਕਰੀਬਨ ਦੋ ਇੰਚੀ ਲੰਬੇ ਇਹਨਾਂ ਦੇ ਪਾਂਚਿਆਂ ਦੇ ਨਾਮ ਨੇ ਤੇ ਪਿੱਛੇ ਤੁਸੀਂ ਜਿਹੜਾ ਦੇਖ ਸਕਦੇ ਹੋ ਕਿ ਲਗਾਤਾਰ ਇੱਥੇ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇਹ ਇੱਥੇ ਵੀ ਜਿਹੜੀ ਪੈੜ ਹੈ ਤੇ ਬੜਾ ਕਹਿ ਸਕਦੇ ਹਾਂ ਕਿ ਦਿਲ ਨੂੰ ਦਹਿਲਾਉਣ ਵਾਲਾ ਮਾਹੌਲ ਹੈ ਜਿਹੜਾ ਇਸ ਇਲਾਕੇ ਦੇ ਵਿੱਚ ਬਣਿਆ ਹੋਇਆ, ਕਿਉਂਕਿ ਜਿਹੜੇ ਕਿਸਾਨ ਖੇਤ ਖੇਤਾਂ ਨੂੰ ਆਪਦੇ ਕੰਮਕਾਰਾਂ ਲਈ ਆਉਂਦੇ ਨੇ, ਕਿਤੇ ਨਾ ਕਿਤੇ ਸਹਿਮ ਜ਼ਰੂਰ ਹੈਗਾ ਇਸ ਚੀਜ਼ ਦਾ ਕਿ ਤੇਂਦੂਆ ਇਨ ਇਸ ਇਲਾਕੇ ਦੇ ਵਿੱਚ ਦੇਖਿਆ ਗਿਆ। ਅਸੀਂ ਤੁਹਾਨੂੰ ਜਿਹੜੀਆਂ ਵੱਖਰੀਆਂ ਤਸਵੀਰਾਂ ਦਿਖਾਉਂਦੇ ਹਾਂ ਤੇ ਕਹਿ ਸਕਦੇ ਹਾਂ ਕਿ ਅੱਧਾ ਕਿਲੋਮੀਟਰ ਦੂਰੀ ਤੇ ਜਿਹੜਾ ਨੈਸ਼ਨਲ ਹਾਈਵੇ ਹੈ ਉਹ ਚੱਲ ਰਿਹਾ ਹੈਗਾ ਤੇ ਦੂਜੇ ਪਾਸੇ ਮਕਾਨ ਵੀ ਹੈਗਾ ਤੇ ਇੱਕ ਸਾਈਡ ਤੇ ਲੱਖੇਵਾਲ ਪਿੰਡ ਹੈ ਤੇ ਗੱਜੂ ਮਾਜਰਾ ਤੇ ਭਰਾਜ ਪਿੰਡ ਦੀ ਇਹ ਹੱਦ ਪੈਂਦੀ ਹੈ। ਇਹ ਲੋਕ ਨੇ ਜਿਹੜੇ ਖੇਤਾਂ ਵਾਲੇ, ਇਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਖੇਤਾਂ ਦੇ ਵਿੱਚ ਕੰਮ ਕਰਨਾ ਹੁੰਦਾ ਹੈ। ਅਸੀਂ ਗੱਲ ਕਰਦੇ ਹਾਂ ਜਿਨ੍ਹਾਂ ਨੌਜਵਾਨਾਂ ਨੇ ਤੇਂਦੂਆ ਦੇਖਿਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੁਖਪ੍ਰੀਤ ਸਿੰਘ ਜੀ।
ਸੁਖਪ੍ਰੀਤ, ਕਦੋਂ ਦੇਖਿਆ ਤੇਂਦੂਆ, ਮਤਲਬ ਕਿ ਕੀ ਕਿੱਦਾਂ ਦਾ ਲੱਗਿਆ ਉਸ ਟਾਈਮ, ਮਤਲਬ ਕਿ ਕਿੱਦਾਂ ਕੋਈ ਸਾਈਜ਼ ਹੈਗਾ ਉਹਦਾ?
ਅਸੀਂ ਕੱਲ ਸ਼ਾਮ ਸਾਢੇ ਪੌਣੇ ਕੁ ਪੰਜ ਵਜੇ ਗੇੜਾ ਮਾਰਨ ਆਏ ਦੋ ਜਣੇ ਵੀ ਜੀਰੀ ਜੂਰੀ ਦੇਖੇ ਕਿਵੇਂ। ਅਸੀਂ ਉਹ ਬੱਟ ਦੇ ਵਿੱਚ ਦੀ ਯਾਰ ਦੇ ਵਿਚਾਲੇ ਜੀ ਸਾਡੇ ਮੂਹਰ ਦੀ ਲੰਘਿਆ ਤੇਂਦੂਆ ਜੀ।
ਹੂੰ ਹੂੰ
ਸਾਨੂੰ ਇੱਕੋ ਲਖਤ ਸ਼ੱਕ ਪਈ ਵੀ ਜਿਵੇਂ ਕੁੱਤਾ ਲੰਘਿਆ ਸੀ, ਤੇ ਗੌਰ ਨਾਲ ਦੇਖਿਆ ਤੇਂਦੂਆ ਲੰਘਿਆ ਜੀ, ਲੰਬੀ ਪੂੰਛ ਤੇ ਉਹਦੀ। ਅਸੀਂ ਆ ਕੁੱਤੀ ਦੇਖੀ ਗੈਲ ਜੀ, ਕੁੱਤੀ ਦੇਖ ਕੇ ਉਹਦੇ ਗੈਲ ਭੱਜ ਲਈ।
ਹੂੰ
ਅਸੀਂ ਇੱਧਰੋਂ ਆ ਕੇ ਉੱਥੋਂ ਸੋਟੀ ਚੱਕਣ ਲੱਗੇ, ਉਰੇ ਆ ਕੇ ਤੇ ਹਾੜ ਮਾਰੀ ਉਹਨੇ ਆ ਗੰਨੇ ਦੇ ਵਿੱਚ ਹੀ, ਵੀ ਸਾਨੂੰ ਕਿਵੇਂ ਡਰਾਇਆ ਹੁੰਦਾ, ਕੁੱਤੇ ਤੋਂ ਡਰਾਇਆ ਹੁੰਦਾ।
ਹੂੰ ਹੂੰ ਹੂੰ
ਤੇ ਉਦੋਂ ਬਾਅਦ ਅਸੀਂ ਪਿੰਡੋਂ ਫੋਨ ਕਰਿਆ ਮੁੰਡਿਆਂ ਨੂੰ, ਇਹਨਾਂ ਨੇ ਸਾਡਾ ਯਕੀਨ ਨਹੀਂ ਮੰਨਿਆ, ਅਸੀਂ ਕੋਠੇ ਤੇ ਖੜੇ ਤੇ ਉੱਥੇ ਹੀ।
ਹੂੰ
ਫਿਰ ਇੱਧਰ ਆ ਕੇ ਅਸੀਂ ਪੈੜਾ ਦਿਖਾਈ, ਇਹਨਾਂ ਨੇ ਫਿਰ ਸਾਡਾ ਯਕੀਨ ਮੰਨਿਆ ਵੀ ਹਾਂ ਸੌ ਪਰਸੈਂਟ ਹੈਗਾ ਜੀ।
ਕਿ ਉਸ ਟਾਈਮ ਮਤਲਬ ਕਿ ਜੇ ਗੱਲ ਕੀਤੀ ਜਾਵੇ ਤੇਂਦੂਆ, ਅੱਜ ਇਹ ਜਿਹੜੀਆਂ ਪੈੜਾਂ ਆਪਾਂ ਪਹੀ ਦੇ ਵਿੱਚ ਵੀ ਦੇਖ ਕੇ ਆਏ ਆ, ਤਾਜ਼ੀਆਂ ਪੈੜਾਂ ਲੱਗ ਰਹੀਆਂ, ਕੀ ਲੱਗਦਾ ਤੁਹਾਨੂੰ ਵੀ ਤੇਂਦੂਆ ਇਸ ਇਲਾਕੇ ਦੇ ਵਿੱਚ ਹੈ ਮਤਲਬ ਕਿ ਇਸ ਟਾਈਮ?
ਅਸੀਂ ਸਵੇਰੇ ਅੱਠ ਵਜੇ ਵੀ ਆਏ ਤੇ ਉਦੋਂ ਇੰਨੀਆਂ ਪੈੜਾਂ ਘੱਟ ਤੀਆਂ ਜੀ। ਹੁਣ ਜਦ ਆਪਾਂ ਹੁਣ ਆਇਆ, ਹੁਣ ਦਸ ਸਾਢੇ ਦਸ ਵਜੇ, ਹੁਣ ਪੈੜਾਂ ਉਦੋਂ ਜ਼ਿਆਦਾ ਨਹੀਂ।
ਹੂੰ
ਹੁਣ ਦੀਆਂ ਦਸ ਵੀਹ ਮਿੰਟ ਅੱਧਾ ਘੰਟਾ ਪਹਿਲਾਂ ਦੀਆਂ ਪੈੜਾਂ ਨਹੀਂ ਤਾਜ਼ੀਆਂ।
ਬਿਲਕੁਲ ਜੀ, ਇਹ ਜਿਹੜੀਆਂ ਪੈੜਾਂ ਨੇ ਤੁਹਾਨੂੰ ਪਹੀ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਕਿ ਅੱਜ ਅੱਠ ਵਜੇ ਤੋਂ ਬਾਅਦ ਵੀ ਇਸ ਜਗ੍ਹਾ ਤੇ ਉਸ ਤੇਂਦੂਏ ਦੀਆਂ ਜਿਹੜੀਆਂ ਪੈੜਾਂ ਨੇ ਉਹ ਦੇਖੀਆਂ ਗਈਆਂ ਨੇ। ਇੱਕ ਹੋਰ ਨੌਜਵਾਨ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਰਵਿੰਦਰ ਸਿੰਘ ਜੀ।
ਰਵਿੰਦਰ, ਜਦੋਂ ਤੁਸੀਂ ਕਿੰਨੇ ਕੁ ਵਜੇ ਦੇਖਿਆ ਮਤਲਬ ਕਿ ਸ਼ਾਮੀ ਪੰਜ ਵਜੇ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਕਿ ਵੱਖਰਾ ਜਾਨਵਰ ਹੈ?
ਸ਼ਾਮੀ ਪੰਜ ਵਜੇ ਜੀ। ਜੀ।
ਮਤਲਬ ਕਿ ਤੁਸੀਂ ਪਹਿਲਾਂ ਕੁੱਤਾ ਦੇਖਿਆ ਹੋਣਾ, ਮਤਲਬ ਕਿ ਕਿੱਡਾ ਸਾਈਜ਼ ਸੀ ਉਹਦਾ?
ਵੱਡਾ ਸਾਈਜ਼ ਸੀ ਕੁੱਤੇ ਨੂੰ ਜੀ।
ਹੂੰ ਕੀ ਕੀ ਮੌਕੇ ਤੇ ਉਹਨੇ ਦਹਾੜ ਵੀ ਮਾਰੀ ਸੀ?
ਦੇਖ ਬਿਲਕੁਲ ਜੀ।
ਕੀ ਫਿਰ ਤੁਸੀਂ ਕੀ ਕੀਤਾ ਉਸ ਤੋਂ ਬਾਅਦ?
ਫਿਰ ਮੈਂ ਚਵਾਰੇ ਚੜ੍ਹ ਗਿਆ ਜਾ ਕੇ ਜੀ।
ਹੂੰ
ਉੱਪਰ ਚੜ੍ਹ ਕੇ ਫਿਰ ਪਿੰਡੋਂ ਮੈਂ ਮੁੰਡੇ ਮੰਡੇ ਬੁਲਾ ਲਏ ਜੀ।
ਹੂੰ ਬਿਲਕੁਲ ਜੀ, ਉਹ ਸਾਹਮਣੇ ਚਵਾਰਾ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ ਤਸਵੀਰਾਂ ਦੇ ਵਿੱਚ।
ਬਸ ਇੱਦਾਂ।
ਇਹ ਜਿਹੜਾ ਚਵਾਰਾ ਹੈ, ਇਹ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਤੇਂਦੂਆ ਹੈ ਤਾਂ ਇਹ ਲੋਕ ਉਸ ਚਵਾਰੇ ਤੇ ਚੜ੍ਹ ਜਾਂਦੇ ਆ ਤੇ ਪਿੰਡ ਵਾਲਿਆਂ ਨੂੰ ਫੋਨ ਕਰਦੇ ਆ, ਪਰ ਪਿੰਡ ਵਾਲੇ ਕੋਈ ਯਕੀਨ ਨਹੀਂ ਕਰਦੇ। ਉਸ ਤੋਂ ਬਾਅਦ ਜਦੋਂ ਇਹਨਾਂ ਪੈੜਾਂ ਨੂੰ ਦੇਖਿਆ ਜਾਂਦਾ ਤਾਂ ਉਸ ਤੋਂ ਬਾਅਦ ਯਕੀਨ ਆਉਂਦਾ ਹੈ ਕਿ ਇਹ ਜਿਹੜੀਆਂ ਪੈੜਾਂ ਨੇ ਕਿਸੇ ਵੱਡੇ ਜਾਨਵਰ ਦੀਆਂ ਨੇ ਤੇ ਇਹ ਤੇਂਦੂਆਂ ਦੀਆਂ ਪੈੜਾਂ ਨੇ। ਅਸੀਂ ਹੋਰ ਖੜੇ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਨਿਰਮਲ ਸਿੰਘ ਆ ਜੀ।
ਨਿਰਮਲ ਸਿੰਘ ਜੀ, ਇਸ ਇਲਾਕੇ ਦੇ ਵਿੱਚ ਤੇਂਦੂਏ ਨੂੰ ਦੇਖਿਆ ਗਿਆ, ਕਿੱਦਾਂ ਦਾ ਮਾਹੌਲ ਹੈ ਇਲਾਕੇ ਦੇ ਵਿੱਚ?
ਹਾਂ ਜੀ ਸਰ, ਕੱਲ੍ਹ ਜਦੋਂ ਅਸੀਂ ਤਕਰੀਬਨ ਮੈਂ ਪੰਜ ਵਜੇ ਆਇਆ ਇਸ ਇਸ ਜਗ੍ਹਾ, ਇਹ ਮੇਰੇ ਹੀ ਖੇਤ ਆ ਜੀ।
ਹੂੰ
ਇੱਥੇ ਮੇਰਾ ਬੇਟਾ ਖਾਲ ਕੱਢ ਰਿਹਾ ਸੀ।
ਹੂੰ
ਖਾਲ ਕੱਢਦਾ ਹੋਇਆ ਜਿਹੜਾ ਇਹਦੇ ਨਾਲ ਸੀ ਇੱਕ ਬੱਚਾ, ਉਹ ਕਹਿੰਦਾ ਵੀ ਮੈਂ ਚਾਹ ਪੀਣੀ ਆ।
ਹੂੰ
ਇਹ ਮੇਰਾ ਬੇਟਾ ਕਹਿਣ ਲੱਗਾ ਵੀ ਚੱਲ ਤੈਨੂੰ ਚਾਹ ਪਿਲਾ ਕੇ ਲਿਆਉਂਦੇ ਆ।
ਹੂੰ
ਜਦੋਂ ਉਹ ਸਾਹਮਣੇ ਸਾਡੀ ਮੋਟਰ ਆ, ਉੱਥੋਂ ਇਹ ਆਇਆ, ਇਸ ਖੱਤੇ ਦੇ ਵਿੱਚ ਜਦੋਂ ਵੜਿਆ, ਉਧਰ ਉਹ ਤੇਂਦੂਏ ਦਾ ਔਰ ਇਹਦਾ ਆਪਸ ਵਿੱਚ ਟੱਕਰ ਹੋਈ।
ਹੂੰ
ਉਹ ਇਹ ਤੋਂ ਦੇਖ ਕੇ ਡਰ ਗਿਆ, ਇਹ ਉਹਨੂੰ ਦੇਖ ਕੇ ਡਰ ਗਿਆ।
ਹੂੰ
ਤੇਂਦੂਏ ਨੇ ਇਸੇ ਜੀਰੀ ਦੇ ਵਿੱਚ ਉਹਨੇ ਵਿੱਚ ਵੜਿਆ, ਨਾਲ ਕੁੱਤੀ ਸੀ, ਇਹਨੇ ਕੁੱਤੀ ਗੈਲ ਪਾਤੀ ਉਹਦੇ।
ਹੂੰ
ਕੁੱਤੀ ਨੇ ਇਹਦਾ ਪੱਖ ਕਰਿਆ, ਨਾਲ ਉਹਦੇ ਰੋਟੀ ਖਾਂਦੇ ਰਹਿੰਦੀ ਹਰ ਟਾਈਮ ਚੌਵੀ ਘੰਟੇ। ਉਦੋਂ ਬਾਅਦ ਇਹਨੇ ਭੱਜ ਕੇ ਆਪਦਾ ਹਥਿਆਰ ਚੱਕਿਆ ਗੰਧਾਲੀ, ਵੀ ਮੈਂ ਜਿਹੜਾ ਜਾਨਵਰ ਆ ਖਤਰਨਾਕ ਆ।
ਹੂੰ ਹੂੰ
ਇਹ ਜਿੱਥੇ ਆਪਾਂ ਖੜੇ ਆਂਗੇ, ਆਹ ਪੈੜਾਂ ਦਿਖ ਰਹੀਆਂ ਨੇ ਜਿਹੜੀਆਂ, ਇਹਨੇ ਇਸ ਮੋਟਰ ਤੋਂ ਆ ਕੇ ਗੰਧਾਲੀ ਚੱਕੀ, ਉਹ ਇਸ ਜਗ੍ਹਾ ਆ ਕੇ ਇਸ ਇੱਕ ਦੇ ਵਿੱਚ ਵੜ ਗਿਆ।
ਹੂੰ ਹੂੰ
ਜਦੋਂ ਉਹਨੂੰ ਦੇਖਿਆ ਵੀ ਮੇਰੇ ਗੱਲ ਕੁੱਤੀ ਆ ਜਾਂ ਇਹ ਆ ਬੰਦੇ ਨੇ, ਉਹਨੇ ਫਿਰ ਇੱਥੇ ਆ ਕੇ ਦਹਾੜ ਮਾਰੀ ਪੂਰੀ।
ਹੂੰ
ਜਦੋਂ ਦਹਾੜ ਮਾਰੀ ਫਿਰ ਇਹਨੂੰ ਪਤਾ ਲੱਗਿਆ ਵੀ ਇਹ ਤਾਂ ਚਿੱਤਾ ਜਾਂ ਕੋਈ ਹੋਰ ਜਾਨਵਰ ਦੀ ਦਹਾੜ ਆ। ਫਿਰ ਇੱਕ ਮਿੰਟ 'ਚ ਭੱਜ ਕੇ ਚਵਾਰੇ ਚੜ੍ਹ ਗਿਆ ਉੱਥੋਂ।
ਹੂੰ
ਜਦੋਂ ਮੈਂ ਉਰੇ ਆਇਆ, ਇਹ ਮੈਂ ਇਸੇ ਜਗ੍ਹਾ ਆਇਆ, ਇਹ ਉੱਪਰ ਖੜੇ ਮੈਨੂੰ ਹਾਕਾਂ ਮਾਰ ਰਹੇ ਸੀ। ਕਹਿੰਦਾ ਪਾਪੇ ਇੱਧਰ ਨਾ ਜਾ, ਕਹਿੰਦਾ ਇੱਧਰ ਕਦੇ ਚਿੱਤਾ, ਕਹਿੰਦਾ ਕਦੇ ਕਦੇ ਸ਼ੇਰ, ਕਹਿੰਦਾ ਇੱਥੇ ਖਤਰਨਾਕ ਜਾਨਵਰ ਆ।
ਹੂੰ
ਕਹਿੰਦਾ ਵੀ ਮੈਂ ਭੱਜ ਕੇ ਚਵਾਰੇ ਚੜ੍ਹਿਆ, ਤੂੰ ਨਾ ਜਾ, ਮੈਂ ਇਸੇ ਜਗ੍ਹਾ ਖੜਾ ਸੀ।
ਤੇ ਹੁਣ ਕੋਈ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਵਗੈਰਾ ਦਿੱਤੀ ਹੈ, ਮਤਲਬ ਕਿ ਵੀ ਇਸ ਜਗ੍ਹਾ ਤੇ ਕੋਈ ਜਾਨਵਰ ਦੇਖਿਆ ਗਿਆ?
ਨਹੀਂ ਜੀ, ਮੈਂ ਅਜੇ ਕੱਲ੍ਹ ਇਹਨਾਂ ਨੂੰ ਕਿਹਾ ਸੀ ਬੱਚਿਆਂ ਨੂੰ, ਮਾਂ ਵੀ ਆਪਾਂ ਪੁਲਿਸ ਵਾਲਿਆਂ ਨੂੰ ਫੋਨ ਕਰੋ ਜਿਹਦੇ ਕੋਲ ਹੈਗਾ। ਤੇ ਇੱਥੇ ਮੈਂਬਰ ਸਾਹਿਬ ਨੇ ਇਹਨਾਂ ਨੂੰ ਵੀ ਕਿਹਾ ਸੀ ਵੀ ਤੁਸੀਂ ਰੇਡੀਓ 'ਚ ਬੁਲਾ ਦਿਓ ਹੁਣੇ ਫੋਨ ਕਰਕੇ, ਵੀ ਇਹਨਾਂ ਦਾ ਵੀ ਖੇਤ ਲੱਭਿਆ। ਇਹਨੇ ਫਿਰ ਕਿਹਾ ਆਪਾਂ ਫੋਨ ਬੁਲਾ ਦਿੰਦੇ ਹਾਂ ਰੇਡੀਓ 'ਚ। ਫਿਰ ਸ਼ਾਮ ਨੂੰ ਰੇਡੀਓ 'ਚ ਬੁਲਾਇਆ ਗਿਆ ਤੇ ਪ੍ਰਸ਼ਾਸਨ ਨੂੰ ਅਸੀਂ ਨੇ ਵੈਸੇ ਕੋਈ ਇਤਲਾਹ ਨਹੀਂ ਦਿੱਤੀ ਜਾਂ ਪੁਲਿਸ ਵਾਲਿਆਂ ਨੂੰ। ਮੈਂ ਕਹਿੰਦਾ ਰਿਹਾ ਵੀ ਪੁਲਿਸ ਵਾਲਿਆਂ ਨੂੰ ਇਤਲਾਹ ਦੇ ਦਿਓ। ਅੱਜ ਵੀ ਕਿਹਾ ਸੀ ਵੀ ਆਪੇ ਉਹ ਵਣ ਵਿਭਾਗ ਨੂੰ ਜਾਂ ਕਿਸੇ ਹੋਰ ਇਹਦਾ ਜਿਹੜੀ ਲੋੜੀਂਦਾ ਕਾਰਵਾਈ ਕਰਨਗੇ ਜਾਂ ਦੇਖਣਗੇ, ਗੌਰ ਕਰਨਗੇ। ਹੁਣ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਅਸੀਂ ਦਿਨ ਰਾਤ ਇੱਥੇ ਕੱਖ ਕੱਢਣ, ਆਪਦੇ ਖਾਲਾਂ ਵੱਟਾਂ 'ਤੇ ਦੇਖਣ ਆਉਂਦੇ ਹਾਂ, ਸਪਰੇਅ ਕਰ ਰਹੇ ਨੇ। ਹੁਣ ਵੀ ਸਾਡੇ ਰਿਸ਼ਤੇਦਾਰ ਸਪਰੇਅ ਕਰ ਰਹੇ ਨੇ।
ਤੇ ਇਸ ਦਾ ਗੌਰ ਕੀਤੀ ਜਾਵੇ ਛੇਤੀ ਤੋਂ ਛੇਤੀ। ਜਿਹੜਾ ਸਾਡੇ ਪਿੰਡ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਸਹਿਮ ਪਿਆ ਹੋਇਆ ਵੀ ਸਾਡੇ ਬੱਚੇ, ਅਸੀਂ ਪਿਆ ਕਹਿੰਦੇ ਵੀ ਖੇਤ ਨਾ ਜਾਓ, ਡਰ ਆ, ਫਸਲਾਂ ਪਾਣੀ ਮੰਗ ਰਹੀਆਂ ਨੇ, ਸਪਰੇਆਂ ਮੰਗ ਰਹੀਆਂ ਨੇ। ਇਸ ਲਈ ਅਸੀਂ ਪ੍ਰਸ਼ਾਸਨ ਨੂੰ ਪੂਰੀ ਜ਼ੋਰ ਅਪੀਲ ਕਰਦੇ ਹਾਂ, ਪਿੰਡ ਕੰਨਿਓ, ਨਗਰ ਕੰਨਿਓ, ਸਾਡੇ ਸਾਰੇ ਸੰਗਤ ਕੰਨਿਓ, ਵੀ ਇਸ ਤੇਂਦੂਏ ਨੂੰ ਛੇਤੀ ਤੋਂ ਛੇਤੀ ਪਕੜਿਆ ਜਾਵੇ, ਵੀ ਸਾਡਾ ਜਿਹੜਾ ਡਰ ਚੱਕਿਆ ਜਾਵੇ।
ਬਿਲਕੁਲ ਜੀ, ਇਹ ਸਨ ਜਿਹੜੇ ਪਿੰਡ ਦੇ ਇਸ ਜਗ੍ਹਾ ਦੇ ਕਿਸਾਨ ਨੇ ਜੀ, ਜਿਨ੍ਹਾਂ ਦੇ ਬੇਟੇ ਨੇ ਤੇਂਦੂਆ ਦੇਖਿਆ। ਇਹ ਪੈੜਾਂ ਫੇਰ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਜਿਹੜੀਆਂ ਪੈੜਾਂ ਨੇ ਇਹ ਤੇਂਦੂਏ ਦੀਆਂ ਨੇ। ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਕਲੋਜ਼ ਜਾ ਕੇ ਜ਼ਰੂਰ ਦਿਖਾਵੇ, ਕਿਉਂਕਿ ਇੱਕ ਖੌਫ ਬਣਿਆ ਹੋਇਆ ਇਸ ਇਲਾਕੇ ਦੇ ਵਿੱਚ, ਕਿਉਂਕਿ ਖੇਤਾਂ ਦੇ ਵਿੱਚ ਕਿਸਾਨਾਂ ਨੇ ਸਵੇਰੇ ਤੋਂ ਆ ਕੇ ਰਾਤ ਨੂੰ ਵੀ ਕਈ ਕਿਸਾਨ ਮੋਟਰਾਂ ਤੇ ਰਹਿ ਕੇ ਆਪਣੀ ਫਸਲ ਨੂੰ ਪਾਣੀ ਲਾਉਂਦੇ ਆ, ਤੇ ਉਸ ਤੋਂ ਬਾਅਦ ਸਵੇਰੇ ਵੀ ਹਰਾ ਚਾਰਾ ਲੈਣ ਲਈ ਕਿਸਾਨ ਆਉਂਦੇ ਆ, ਤੇ ਉਹਨਾਂ ਦੇ ਵਿੱਚ ਸਹਿਮ ਜ਼ਰੂਰ ਬਣਿਆ ਹੋਇਆ। ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਹੁਣ ਇਸ ਚੀਜ਼ ਦੀ ਜ਼ਰੂਰ ਗੌਰ ਕਰੇ, ਕਿਉਂਕਿ ਪਹਿਲਾਂ ਜਿਵੇਂ ਪਟਿਆਲਾ ਸਾਈਡ ਤੋਂ ਇੱਕ ਖਬਰ ਆਈ ਸੀ ਤੇ ਉਸ ਤੋਂ ਬਾਅਦ ਫਿਰ ਇੱਕ ਸੰਗਰੂਰ ਦੇ ਏਰੀਏ ਚੋਂ ਖਬਰ ਆਈ ਸੀ। ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਆ। ਅਸੀਂ ਮੈਂਬਰ ਸਾਹਿਬ ਖੜੇ ਨੇ, ਕੀ ਨਾਮ ਹੈ ਜੀ ਤੁਹਾਡਾ?
ਹਰਤਾਰ ਸਿੰਘ ਆ ਜੀ।
ਹਰਤਾਰ ਸਿੰਘ ਜੀ, ਤੁਹਾਨੂੰ ਜਦੋਂ ਇਤਲਾਹ ਮਿਲੀ ਤੁਸੀਂ ਅਨਾਉਂਸਮੈਂਟ ਵੀ ਕਰਾਈ ਪਿੰਡ ਦੇ ਵਿੱਚ?
ਅਸੀਂ ਜੀ ਪਹਿਲਾਂ ਆ ਕੇ ਮੌਕਾ ਦੇਖਿਆ ਜੀ ਉਰੇ, ਪਿੰਡ ਦੇ ਪੰਜ ਸੱਤ ਬੰਦੇ ਹੋਰ ਤੇ ਸਾਡੇ ਨਾਲ ਜੀ।
ਹੂੰ ਜੀ।
ਮੌਕਾ ਦੇਖ ਕੇ ਜੀ ਅਸੀਂ ਤੋਂ ਬਾਅਦ ਬਰਾਜ ਪਿੰਡ ਜੀ, ਲੱਖੇਵਾਲ ਪਿੰਡ ਜੀ, ਹੋਰ ਆਲੇ ਦੁਆਲੇ ਪਿੰਡਾਂ ਅਸੀਂ ਫੋਨ ਕਰਕੇ ਬੰਦਿਆਂ ਨੂੰ ਇਤਲਾਹ ਕੀਤੀ ਹੈ ਜੀ।
ਜੀ, ਹੂੰ
ਉਦੋਂ ਬਾਅਦ ਫਿਰ ਅੱਜ ਫਿਰ ਸਵੇਰੇ ਜੀ ਅਸੀਂ ਦੁਬਾਰਾ ਆਏ ਅੱਠ ਵਜੇ ਜੀ, ਉਦੋਂ ਕੁਛ ਨਹੀਂ ਤੀ ਜੀ ਉਰੇ, ਕੱਲ੍ਹ ਵਾਲੀਆਂ ਪੈੜਾਂ ਸੀ, ਅੱਜ ਤਾਜ਼ੀਆਂ ਪੈੜਾਂ ਅਸੀਂ ਫੇਰ ਵੇਖੀਆਂ ਨੇ ਜੀ ਆ ਕੇ।
ਹੂੰ ਹੂੰ
ਅਸੀਂ ਮੌਕਾ ਹੁਣ ਦੇਖਿਆ ਦਸ ਵਜੇ ਆਏ ਸੀ ਉਰੇ, ਦੁਬਾਰਾ ਹੁਣ ਦੀਆਂ ਤਾਜ਼ੀਆਂ ਪੈੜਾਂ ਨੇ ਜੀ ਉਰੇ।
ਤੁਸੀਂ ਜਿਵੇਂ ਮੈਂਬਰ ਹੋ ਪਿੰਡ ਦੇ, ਮਤਲਬ ਕਿ ਤੁਸੀਂ ਪ੍ਰਸ਼ਾਸਨ ਨੂੰ ਹੁਣ ਇਤਲਾਹ ਕਰੋਗੇ ਜਾ ਕੇ ਇਕੱਠੇ ਹੋ ਕੇ, ਕਿਉਂਕਿ ਜ਼ਰੂਰੀ ਹੈ, ਖੇਤਾਂ ਦੇ ਵਿੱਚ ਕੰਮ ਕਰਦੇ ਹੋ, ਅੱਗੇ ਜਾ ਕੇ ਜਿਹੜਾ ਸੰਬੰਧਿਤ ਵਿਭਾਗ ਆ ਉਹਨੂੰ ਵੀ ਜਾਣਕਾਰੀ ਜ਼ਰੂਰੀ ਦੇਣੀ ਬਣਦੀ ਹੈ, ਕਿਉਂਕਿ ਇਸ ਜਗ੍ਹਾ ਦੇ ਵਿੱਚ ਤੁਹਾਨੂੰ ਵੀ ਸੇਫ ਰੱਖਣਾ ਜ਼ਰੂਰੀ ਹੈ, ਆਪਦਾ ਪੂਰੇ ਇੰਤਜ਼ਾਮ ਕਰਕੇ ਰੱਖਣਾ, ਕਿਉਂਕਿ ਕਦੇ ਵੀ ਕਿਸੇ ਦਾ ਨੁਕਸਾਨ ਵੀ ਕਰ ਸਕਦਾ ਜਾਨਵਰ। ਤੇ ਕੋਈ ਇਤਲਾਹ ਵਗੈਰਾ ਦਓਗੇ ਹੁਣ?
ਹਾਂ, ਜਾਵਾਂਗੇ ਚੌਂਕੀ ਜਾ ਕੇ ਆਵਾਂਗੇ ਜੀ ਅਸੀਂ, ਹੁਣ ਇਤਲਾਹ ਕਰਕੇ ਆਵਾਂਗੇ ਜੀ ਅਸੀਂ।
ਹੂੰ ਬਿਲਕੁਲ ਜੀ, ਇਹ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਖੜੇ ਆ, ਜਿਨ੍ਹਾਂ ਨੇ ਦੇਖਿਆ ਉਹਨਾਂ ਨਾਲ ਵੀ ਗੱਲ ਕੀਤੀ ਹੈ। ਜਿਹੜੀਆਂ ਪੈੜਾਂ ਨੇ ਪਹਿਲਾਂ ਇਹ ਰਾਤ ਦੀਆਂ ਪੈੜਾਂ ਨੇ ਤੇ ਉੱਧਰ ਜਿਹੜੀਆਂ ਪਹੀ ਦੇ ਵਿੱਚ ਨੇ ਉਹ ਤਾਜ਼ੀਆਂ ਪੈੜਾਂ ਨੇ। ਅਸੀਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਸ ਇਲਾਕੇ ਦੇ ਵਿੱਚ ਪੂਰੀ ਜਿਹੜੀ ਜੋ ਵੀ ਸੰਬੰਧਿਤ ਵਿਭਾਗ ਹੈ ਉਹ ਇਸ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕਰਕੇ ਇਸ ਚੀਜ਼ ਦਾ ਜਿਹੜੇ ਸਹਿਮ ਹੈ ਉਹ ਲੋਕਾਂ ਦੇ ਦਿਲਾਂ ਦੇ ਵਿੱਚੋਂ ਨਿਕਲ ਸਕੇ, ਤਾਂ ਕਿ ਲੋਕ ਨੇ ਜਿਹੜੇ ਆਪਣੇ ਖੇਤਾਂ ਦੇ ਵਿੱਚ ਖੁੱਲ੍ਹ ਦਿਲੀ ਨਾਲ ਆ ਸਕਣ, ਕਿਉਂਕਿ ਸਹਿਮ ਦੇ ਵਿੱਚ ਕੰਮ ਨਹੀਂ ਹੋ ਸਕਦਾ, ਕਿਉਂਕਿ ਖੇਤਾਂ ਦੇ ਵਿੱਚ ਵੱਟਾਂ ਦੇ ਵਿੱਚ ਜਿਵੇਂ ਉਹ ਸਾਡੇ ਜਿਹੜੇ ਮਜ਼ਦੂਰ ਨੇ ਉਹ ਖੇਤਾਂ ਦੇ ਵਿੱਚ ਸਪਰੇਹਾਂ ਕਰ ਰਹੇ ਨੇ, ਅਸੀਂ ਤਸਵੀਰਾਂ ਜ਼ਰੂਰ ਦਿਖਾਵਾਂਗੇ। ਤੇ ਇਸੇ ਤਰ੍ਹਾਂ ਜਿਹੜੇ ਕਿਸਾਨ ਨੇ ਆਪਣੇ ਖੇਤਾਂ ਦੇ ਵਿੱਚ ਵੱਟਾਂ ਦੇ ਉੱਤੇ ਜਾਂ ਹਰਾ ਚਾਰਾ ਵੱਢਣ ਆਉਂਦੇ ਨੇ ਤੇ ਉਹਨਾਂ ਦੇ ਦਿਲ ਦੇ ਵਿੱਚ ਸਹਿਮ ਜ਼ਰੂਰ ਹੈ, ਕੰਮ ਕਰਨ ਦਾ ਦਿਲ ਨਹੀਂ ਕਰਦਾ। ਤੇ ਹੁਣ ਜਿਹੜੇ ਪ੍ਰਸ਼ਾਸਨ ਨੂੰ ਜਿਹੜੀ ਜਾਣਕਾਰੀ ਦਿੱਤੀ ਜਾਣੀ ਹੈ ਤੇ ਉਸ ਤੋਂ ਬਾਅਦ ਕੀ ਕਾਰਵਾਈ ਹੁੰਦੀ ਹੈ ਇਹ ਆਉਣ ਵਾਲਾ ਟਾਈਮ ਦੱਸੂ। ਪਰ ਜਿਹੜੀਆਂ ਇਹ ਪਈਆਂ ਪੈੜਾਂ ਨੇ ਧਰਤੀ ਦੇ ਉੱਤੇ ਜਾਂ ਤਾਜ਼ੀਆਂ ਪੈੜਾਂ ਨੇ, ਇਹਨਾਂ ਨੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ ਜਿਹੜਾ ਜ਼ਰੂਰ ਬਣਾਇਆ ਹੋਇਆ। ਹੋਰ ਵੀ ਜਾਣਕਾਰੀ ਦਿੰਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਭੀਮ ਚੰਦ ਦੇ ਨਾਲ Gurdarshan Singh Sidhu, P T C news, Sangrur.